ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਆ ਜੀ, ਕੋਠੇ ਥਾਂਦਿਆਂ ਵਾਲੇ ਲਹਿਰੇ ਮੱਬ ਦੇ ਵਿੱਚੋਂ ਇਹ ਕੋਠੇ ਨੇ, ਚੱਕਾਂ ਦੇ ਬਿਲਕੁਲ ਨੇੜੇ। ਬਾਈ ਗੁਰਪ੍ਰੀਤ ਦੇ ਘਰੋਂ ਆਪਾਂ ਚਾਰ ਨਗ ਦਿਖਾਵਾਂਗੇ। ਚਾਰਾਂ ਦੀ ਫਿਰ ਆਪਾਂ ਕਹਿਣਾ ਮਿੱਤਰੋ ਵੱਖਰੋ ਵੱਖਰੀ ਡਿਟੇਲ ਹੈ। ਜਿਹੜਾ ਵੀ ਨਗ ਜਿਹੜੇ ਭਰਾ ਨੂੰ ਪਸੰਦ ਆਉਂਦਾ, ਤਸੱਲੀ ਕਰਕੇ ਮਿੱਤਰੋ ਤੁਸੀਂ ਖਰੀਦ ਸਕਦੇ ਹੋ। ਪਹਿਲਾਂ ਵੀ ਬਾਈ ਦੇ ਘਰੋਂ ਆਪਾਂ ਇੱਕ ਵੀਡੀਓ ਪਾ ਚੁੱਕੇ ਆ, ਦੂਜੀ ਵੀਡੀਓ ਆਪਾਂ ਬਾਈ ਦੇ ਘਰੋਂ ਬਣਾ ਰਹੇ ਆ। ਕਿੰਨਾ ਕੁ ਰਿਸਪੌਂਸ ਮਿਲਿਆ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਇੱਕ ਮਿੱਤਰੋ ਪੰਜ ਕਲਿਆਣੀ ਕਹਿ ਸਕਦੇ ਹਾਂ ਝੋਟੀ ਤੇ ਤਿੰਨ ਮਿੱਤਰੋ ਕਾਲੀਆਂ ਨੇ। ਪਹਿਲਾਂ ਪੰਜ ਕਲਿਆਣੀ ਤੋਂ ਹੀ ਆਪਾਂ ਸਟਾਰਟਿੰਗ ਕਰਦੇ ਹਾਂ। ਕਿਹੜਾ ਸੂਆ ਮਿੱਤਰੋ ਸੂੰਦੀ ਹੈ, ਉਹਦੀ ਆਪਾਂ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਸਿੱਧਾ?
ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਜੀ।
ਰਿਸਪੌਂਸ ਪਿਛਲੀ ਵੀਡੀਓ ਦਾ ਕਿੰਨੇ ਕੁ ਫੋਨ ਆਏ?
ਫੋਨ ਬਹੁਤ ਜ਼ਿਆਦਾ ਜੀ, ਆਪਣੇ ਤਾਂ ਪਹਿਲੇ ਫੋਨ ਤੇ ਝੋਟੀ ਵੇਚ ਗਈ ਜੀ ਉਹ।
ਠੀਕ ਹੈ।
ਹਾਂਜੀ, ਦੂਜੀ ਵੀਡੀਓ ਕਾਲੇ ਕੇ ਜੀ।
ਇੱਕ ਤਾਂ ਕਾਲੇ ਕੇ ਲੈ ਗਏ ਹਰਵਿੰਦਰ
ਹਾਂ, ਇੱਕ ਇੱਕ ਰਹਿ ਗਿਆ ਹੁਣ ਤੋਂ ਜੀ।
ਹੰਡਿਆਏ ਤੋਂ।
ਹਾਂਜੀ, ਬਹੁਤ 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 ਵਧੀਆ ਜੀ।
ਵਧੀਆ ਬੱਗੇ ਮੱਲਾ। ਠੀਕ ਹੈ। ਹੁਣ ਆਪਾਂ ਪਹਿਲੇ ਨੰਬਰ ਤੇ ਸਟਾਰਟਿੰਗ ਕਰੀਏ ਪੰਜ ਕਲਿਆਣੀ ਤੋਂ, ਹਨਾ?
ਹਾਂਜੀ ਹਾਂਜੀ, ਇਹਦਾ ਪਹਿਲਾ ਸੂਆ ਜੀ।
ਇਹਦਾ ਸੂਆ? ਪਹਿਲਾ ਸੂਆ ਸੂੰਦੀ ਆ।
ਹਾਂਜੀ, ਇਹ ਬਸ 2-4 ਦਿਨਾਂ ਬਸ ਲੈਣ ਚਾਹੀਦਾ ਬਾਕੀ।
ਕਿੰਨੇ ਕੁ ਦਿਨ ਲੈ ਜੂ? ਹਾਂ, ਤੋਰੋ ਇਹਨੂੰ ਖੋਲ ਕੇ। ਪੰਜ ਕਲਿਆਣੀ ਝੋਟੀ ਆ ਮਿੱਤਰੋ, ਪਹਿਲੇ ਸੂਏ ਸੂਣੀ ਆ, 2-4 ਦਿਨ ਸੂਣ ਦੇ ਵਿੱਚ ਬਾਕੀ ਨੇ। ਰੇਟ ਮਿੱਤਰੋ ਪੂਰਾ ਜਾਇਜ਼ ਜਾਇਜ਼ ਕਰਵਾਵਾਂਗੇ। ਤੁਰਦੀ ਦਾ ਤੁਸੀਂ ਲੇਵਾ ਦੇਖ ਸਕਦੇ ਹੋ, ਫਿਕਸ ਲੇਵੇ ਦੀ, ਥਣ ਲੇਵੇ ਦੀ ਪੂਰੀ ਸਾਫ਼, ਬਹੁਤ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ। ਦੁੱਧ ਦੇ ਦੂ 9-10 ਲੀਟਰ?
ਹਾਂਜੀ ਹਾਂਜੀ, 9-10 ਖੁੱਲਾ ਦੇ ਦਿਓ ਜੀ।
ਠੀਕ ਹੈ, 9-10 ਲੀਟਰ ਮਿੱਤਰੋ ਨੇ ਖੁੱਲਾ ਦੇ ਦੇਣਾ। ਤੇ ਕੱਦ ਕਾਠ ਤੇ ਸਿਹਤ ਪੱਖੋਂ ਵੀ ਠੀਕ ਹੈ, ਕੋਈ ਬਹੁਤੀ ਛੋਟੀ ਨਹੀਂ, ਕੋਈ ਛੋਟੀ ਮੰਨ ਕੇ ਨਾ ਆਇਓ, ਵੀ ਠੀਕ ਠਾਕ ਹੈ। ਜਿੱਡੀਆਂ ਕੁ ਆਮ ਨਾਰਮਲ ਪਰਿਵਾਰਾਂ ਦੇ ਵਿੱਚੋਂ ਪਹਿਲੇ ਸੂਏ ਝੋਟੀਆਂ ਆਉਂਦੀਆਂ ਨੇ, ਓਡੀ ਕੁ ਝੋਟੀ ਆ। ਥਣ ਲੇਵੇ ਦੀ ਪੂਰੀ ਸਾਫ਼ ਆ, ਥੋੜਾ ਥਣ ਘੱਟ ਕੱਢਿਆ ਹਨਾ।
ਹਾਂਜੀ ਹਾਂਜੀ, ਬਸ ਸੂਬੇ ਕੱਢ ਲੂ ਬਸ ਜੀ।
ਹਾਂ, ਕੁਛ ਸੂ ਕੇ ਵੀ ਫਰਕ ਪੈ ਜਾਂਦਾ। ਤੇ ਰੇਟ ਕੀ ਕਰਦਾ ਜਾਇਜ਼ ਜਾਇਜ਼?
ਇਹਦਾ ਜੀ 95,000 ਹੈ ਜੀ।
95। ਲੈ ਜੂ 2-4 ਦਿਨ?
ਹਾਂ, 2-4 ਦਿਨ ਲੈ ਜੀ।
ਓਕੇ। ਹਾਂ ਮਿੱਤਰੋ, ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ, 2-3 ਦਿਨ ਘੱਟੋ ਘੱਟ ਲੈਂਦੀ ਹੈ। ਸਿੰਗ ਵੀ ਸੋਹਣਾ ਤੇ ਸਿਹਤ ਪੱਖੋਂ ਵੀ ਮਿੱਤਰੋ ਚੰਗੀ ਹੈ ਤੇ 95,000 ਮੁੱਲ ਹੈ। ਦੂਜੇ ਨੰਬਰ ਤੇ ਆ ਗਈ ਜੀ ਸੂਆ ਤੀਜਾ।
ਇਹ ਸੂਈ ਤੀਜਾ ਜੀ।
ਕਦੋਂ ਕੁ ਦੀ ਸੂਈ ਵੀ ਹੈ?
ਇਹਨੂੰ ਹੋ ਗਏ ਜੀ 12 ਕੁ ਦਿਨ ਸੂਈ ਨੂੰ।
ਇਹਨੂੰ ਤੋਰਿਓ। 12 ਕੁ ਦਿਨ ਮਿੱਤਰੋ ਹੋ ਗਏ ਸੂਈ ਨੂੰ। ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ ਇਹਦੀ ਵੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਸੂਆ ਤੀਜਾ ਮੰਨ ਲਓ, ਚੌਥਾ ਮੰਨ ਲਓ, ਵੈਸੇ ਤੀਜਾ ਹੀ ਹੋਣਾ ਤੇ ਉਹ ਤੁਸੀਂ ਆਪਦੇ ਇੱਕ ਤਸੱਲੀ ਕਰਨੀ ਹੈ। 10 ਲੀਟਰ ਮਿੱਤਰੋ ਬੱਚੇ ਸਣੇ ਬੋਲਾ ਦੁੱਧ, ਬੱਚੇ ਸਣੇ 10 ਲੀਟਰ ਤਿਆਰ ਹੈ।
ਹਾਂਜੀ ਹਾਂਜੀ, ਚਵਾ ਕੇ ਦੇ ਦਾਂ ਖੁੱਲਾ ਦੁੱਧ ਜੀ।
ਓਕੇ। ਦੋ ਟਾਈਮ ਆਪਦੀ ਮਿੱਤਰੋ, ਤਿੰਨ ਟਾਈਮ ਆਪਦੀ ਤਸੱਲੀ ਕਰ ਸਕਦੇ ਹੋ। ਤੇ ਮਗਰ ਕੱਟਾ ਕੱਟੀ?
ਕੱਟਾ ਜੀ।
ਮਗਰ ਕੱਟਾ।
ਕੋਈ ਏਖੜ ਨਹੀਂ ਲਾਈ ਮਿੱਤਰੋ, ਨਾਰਮਲ ਲੇਵੇ ਤੇ ਆਪਾਂ ਵੀਡੀਓ ਬਣਾ ਰਹੇ ਹਾਂ। ਤੇ ਇਹੀ ਜੇ ਏਖੜ ਲਾ ਕੇ ਭਾਵੇਂ 12 ਕਹਿ ਦਈਏ, 13 ਕਹਿ ਦਈਏ, ਪਰ ਉਹ ਚੀਜ਼ ਆਪਾਂ ਮਿੱਤਰੋ ਕਦੇ ਕਰਨੀ ਨਹੀਂ। ਸਿਰਫ ਨਾਰਮਲ ਲੇਵੇ ਤੇ ਵੀਡੀਓ ਆ। ਰੇਟ ਕੀ ਕਰਤਾ ਜੀ?
ਰੇਟ 1.25 ਕਰਦੇ ਜੀ।
1.25, ਓਕੇ।
ਬਾਕੀ ਮਾਨਤਾਨ ਹੋ ਜੂਗਾ, ਖੁੱਲਾ ਹੋ ਜੂਗਾ।
ਤੇ ਮਾਨਤਾਨ ਹੋ ਜੂ? ਠੀਕ ਆ, ਮਾਨਤਾਨ ਮਿੱਤਰੋ ਖੁੱਲਾ ਹੋ ਜਾਣਾ। ਅੱਗੇ ਆ ਗਈ ਸੂਆ ਦੂਜਾ।
ਤੇ ਦੂਜਾ ਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦੇ ਜੀ ਹਫਤਾ ਬਾਕੀ ਹੈ ਜੀ।
ਇਹ ਤੋਰੋ ਇਹਨੂੰ ਵੀ। ਥਣ ਬਹੁਤ ਮਿੱਤਰੋ ਚੰਗਾ ਲੱਗਿਆ, ਮੁੱਠੀ ਵਾਲਾ ਥਣ ਹੈ। ਤੇ ਹਫਤਾ ਹਜੇ ਸੂਣ ਦੇ ਵਿੱਚ ਬਾਕੀ ਹੈ। ਤਿਆਰੀ ਮਿੱਤਰੋ ਫੁੱਲ ਹੈ। ਕੱਢ ਤੂੰ 11 12 ਤਾਂ ਹਨਾ?
ਭਾਈ ਖੁੱਲੇ ਕੱਢ ਦੋ ਜੀ, ਦੱਸਣ ਤੱਕ ਹਫਤਾ ਵੀ ਕੱਢ ਸਕਦੇ 11 12 ਦਿਨ।
ਨਹੀਂ ਦੁੱਧ
11 12 ਪਹਿਲੇ ਸੂਆ ਦਿੱਤਾ ਪਿਆ ਜੀ।
ਓਕੇ ਓਕੇ ਓਕੇ, ਚਲੋ 11 12 ਮਿੱਤਰੋ ਤੁਸੀਂ ਮੰਨ ਕੇ ਚੱਲਣਾ। ਅੱਗੇ ਤੁਹਾਡੀ ਸਾਂਭ ਸੰਭਾਲ ਹੈ ਤੇ ਉਸ ਹਿਸਾਬ ਨਾਲ ਮਿੱਤਰੋ ਇਹਨੇ ਦੁੱਧ ਕੱਢਣਾ। ਤਿਆਰੀ ਬਹੁਤ ਸੋਹਣੀ ਜਿਹੜੇ ਹਿਸਾਬ ਨਾਲ ਬਣਾ ਰਹੀ ਹੈ। ਤੇ ਅੱਗੇ ਤੁਹਾਡੀ ਮਿੱਤਰੋ ਸਮਝ ਹੈ, ਲੇਵਾ ਮਗਰ ਨੂੰ ਮਿੱਤਰੋ ਪੂਰਾ ਹੀ ਆ। ਰੇਟ ਜੀ?
ਰੇਟ 1.25 ਹੈ ਜੀ।
ਇਹਦਾ ਵੀ 1.25, ਉਹਦਾ ਵੀ 1.25, ਇਹਦਾ ਵੀ 1.25।
ਹਾਂਜੀ ਹਾਂਜੀ।
ਤੇ ਤੀਜੇ ਨੰਬਰ ਤੇ ਸੂਆ
ਇਹ ਮੰਨ ਕੇ ਚੌਥਾ ਮੰਨ ਲਓ, ਪੰਜਵਾਂ ਮੰਨ ਲਓ ਜੀ ਇਹਨੂੰ ਅਸਲ।
ਪੰਜਵਾਂ, ਚਲੋ ਜਿਹੜਾ ਵੀ ਮਰਜ਼ੀ ਮਿੱਤਰੋ ਤੁਸੀਂ ਮੰਨਣਾ।
ਹਾਂਜੀ ਹਾਂ, ਗਾਹਕ ਦੇਖਣਾ ਜੀ।
ਹਾਂ, ਲੇਵਾ ਲੂਵਾ ਚੰਗਾ ਬਹੁਤ ਆ ਹਨਾ।
ਹਾਂਜੀ, 15 ਲੀਟਰ ਦੀ ਗਾਰੰਟੀ ਦੇ ਮੱਝ ਆਪਣੇ ਕੋਲ।
15 ਲੀਟਰ ਦੀ ਗਾਰੰਟੀ ਤੇ ਆਈ ਆ।
ਹਾਂਜੀ ਹਾਂਜੀ।
ਤੋਰੋ ਇਹਨੂੰ ਵੀ। ਕੱਦ ਕਾਠ ਬੇਲ ਮਿੱਤਰੋ ਫੁੱਲ ਆ, ਪਿੱਠ ਪੁੱਠ ਦੇਖ ਸਕਦੇ ਬਹੁਤ ਚੌੜੀ ਤੇ ਤਿਆਰੀ ਮਿੱਤਰੋ ਫੁੱਲ ਵਟਾ ਫੁੱਲ। ਕਿੰਨੇ ਕੁ ਦਿਨ ਲੈ ਜੂ?
ਇਹ ਜੀ ਤਕਰੀਬਨ ਹਫਤਾ ਬਾਕੀ ਹੈਗਾ ਜੀ ਮੱਝ ਦਾ।
ਠੀਕ ਹੈ, ਪੱਕੇ ਪੁੱਕੇ ਥਾਂ ਵੱਧ ਰਹਿੰਦੀ ਰਹੀ ਆ ਹਨਾ।
ਹਾਂਜੀ ਹਾਂਜੀ ਹਾਂਜੀ
ਇਹ ਮਿੱਤਰੋ ਦੁੱਧ ਵਾਲੀ ਮੱਝ ਹੈ। ਜਿਹੜੇ ਭਰਾ ਨੇ ਕਿਸੇ ਨੇ ਦੁੱਧ ਤੇ ਕੰਮ ਕਰਨਾ ਉਹਦੀ ਖਾਤਰ ਮਿੱਤਰੋ ਮਾੜੀ ਨਹੀਂ। ਤੇ ਜਿਹੜੇ ਭਰਾਵਾਂ ਨੇ ਸ਼ੌਂਕ ਤੌਰ ਤੇ ਰੱਖਣੇ ਪਸ਼ੂ, ਉਹ ਜਿਹੜੇ ਦੂਜੇ ਪਸ਼ੂ ਦਿਖਾਏ ਆ ਉਹ ਚੀਜ਼ ਹੈ। ਤੇ ਅੱਗੇ ਤੁਹਾਡੀ ਸਮਝ ਹੈ, ਚੌਥਾ ਮੰਨ ਲਓ, ਪੰਜਵਾਂ ਮੰਨ ਲਓ, ਛੇਵਾਂ ਮੰਨ ਲਓ ਹਨਾ।
ਹਾਂਜੀ ਹਾਂਜੀ।
ਠੀਕ ਹੈ, ਰੇਟ ਕੀ ਕਰਤਾ ਜੀ ਇਹਦਾ?
ਇਹਦਾ ਜੀ 1.30 ਹੈ ਜੀ।
1.30। ਤੇ ਫੋਨ ਨੰਬਰ ਦੱਸ ਦਿਓ ਜੀ।
ਆਪਣੇ 7884 184 65394।
7884 65394।
ਹਾਂਜੀ।
ਧੰਨਵਾਦ।